ਬਿਜਲੀ ਦਿਨੇ ਵੀ ਆਉਂਦੀ ਹੈ, ਚਲੋ ਘਰਾਂ 'ਚ ਤਾਂ ਆਉਂਦੀ ਆਉਂਦੀ ਹੈ, ਖੇਤਾਂ ਵਾਲੀ ਦਿਨੇ ਲਾਈਟ ਦਿੰਦੇ ਹਾਂ।
ਹੂੰ।
ਹੁਣ ਸਾਡੇ ਕੋਲ ਸੋਲਰ ਬਹੁਤ ਆ ਗਈ। ਰਾਤ ਨੂੰ ਪੰਜਾਬ ਸਰਕਾਰ ਬਿਜਲੀ ਵੇਚਦੀ ਹੈ ਮੁੰਬਈ ਨੂੰ, ਹੈਦਰਾਬਾਦ ਨੂੰ, ਪੂਨੇ ਨੂੰ ਤੇ ਬੰਗਲੌਰ ਨੂੰ।
ਮਈ ਮਹੀਨੇ 'ਚ?
ਨਹੀਂ ਜੀ, ਹਰ ਰੋਜ਼, ਹਰ ਰੋਜ਼।
ਇਹਨਾਂ ਦਿਨਾਂ 'ਚ ਆਪਾਂ ਖਰੀਦਦੇ ਹੁੰਦੇ ਸੀ।
ਆਪਾਂ ਵੇਚ ਰਹੇ ਹਾਂ ਦੋ ਸੌ ਤਰੇਹਠ ਕਰੋੜ ਦੀ ਬਿਜਲੀ ਸਿਰਫ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਵੇਚਤੀ। ਮੈਂ ਤੁਹਾਡੀ ਗੱਲ ਕਰਾਉਣਾ, ਮੈਂ ਤੁਸੀਂ ਮੇਰਾ ਫੋਨ, ਮੈਂ ਕਹੂੰਗਾ ਕਿ ਫੋਨ ਲਿਆਇਓ।
ਫੋਨ ਦਿਓ ਜੀ, ਲਿਆਓ ਜੀ, ਕੋਈ ਗੱਲ ਨਹੀਂ।
ਸਰਾਂ ਸਾਹਿਬ, ਸਰ ਬਿਜਲੀ ਬੋਰਡ ਦੇ ਸੀਐਮਡੀ ਨੇ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਜੀ।
ਮੈਂ ਕਿਸੇ ਇੰਟਰਵਿਊ 'ਚ ਬੈਠਾ, ਮੈਂ ਸਪੀਕਰ ਤੇ ਲਾਇਆ ਤੁਹਾਨੂੰ, ਰਿਕਾਰਡਿੰਗ ਹੋ ਰਹੀ ਹੈ।
ਹਾਂਜੀ ਸਰ।
ਤੇ ਸਰ ਮੈਨੂੰ ਇਹ ਦੱਸੋਗੇ ਕਿ ਆਪਾਂ ਹੁਣ ਤੱਕ ਜਿਹੜੀ ਰਾਤ ਨੂੰ ਬਿਜਲੀ ਵੇਚਦੇ ਆ, ਉਹ ਉਹਦੀ ਫਿਗਰ ਕਿੰਨੀ ਕੁ ਹੋ ਗਈ?
ਕੱਲ੍ਹ ਦੀ ਤਰੀਕ ਤੱਕ ਅਸੀਂ ਦੋ ਸੌ ਛਿਆਸੀ ਕਰੋੜ ਦੀ ਬਿਜਲੀ ਵੇਚਤੀ ਹੈ ਸਰ, ਤਿੰਨ ਸੌ ਸਤਾਈ ਮਿਲੀਅਨ ਯੂਨਿਟ ਵੇਚਤੀ ਹੈ ਜੀ।
ਹੂੰ
ਹਾਂਜੀ, ਅੱਠ ਰੁਪਏ ਤਿਹੱਤਰ ਪੈਸੇ ਐਵਰੇਜ ਉਹਦੀ ਸੇਲ ਪ੍ਰਾਈਸ ਹੈ ਜੀ।
ਸਰਾਂ ਸਾਹਿਬ, ਇਹ ਕਦੋਂ ਤੋਂ ਵੇਚੀ ਆ ਜੀ? ਦੋ ਸਾਲ ਚ, ਪਿਛਲੇ ਚ?
ਨਾ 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 ਜੀ, ਪਿਛਲੇ ਸਾਲ ਤਾਂ ਅਸੀਂ ਪਿਛਲੇ ਸਾਲ ਤਾਂ ਇੱਕ ਹਜ਼ਾਰ ਦੀ ਸਾਰੇ ਸਾਲ ਦੇ ਵਿੱਚ ਵੇਚੀ ਸੀ, ਇੱਕ ਹਜ਼ਾਰ ਤਿੰਨ ਕਰੋੜ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਇੱਕ ਅਪ੍ਰੈਲ ਤੋਂ ਲੈ ਕੇ ਵੇਚੀ ਹੈ ਜੀ। ਅਪ੍ਰੈਲ ਦੇ ਵਿੱਚ ਇਹ ਇੱਕ ਸੌ ਤਿਰਾਸੀ ਕਰੋੜ ਦੀ ਵੇਚੀ ਸੀ।
ਇੱਕ ਅਪ੍ਰੈਲ ਤੋਂ।
ਜੀ।
ਹਾਂਜੀ, ਤੇ ਮਈ ਦੇ ਵਿੱਚ ਅੱਜ ਦੀ ਡੇਟ ਤੱਕ ਇੱਕ ਸੌ ਤਿੰਨ ਕਰੋੜ ਦੀ ਵੇਚੀ ਹੈ ਜੀ। ਕਈ ਸਾਲਾਂ ਬਾਅਦ ਪਹਿਲੀ ਵਾਰ ਜਿਹੜੀ ਆਪਣੀ ਪਾਵਰਕੌਮ ਹੈ ਉਹ ਨੌ ਸੌ ਕਰੋੜ ਰੁਪਈਆ ਪਿਛਲੇ ਸਾਲ ਦੇ ਵਿੱਚ ਪਲੱਸ ਲਾਭ ਦੇ ਵਿੱਚ ਰਹੀ ਹੈ।
Thank you, thank you, thank you.
Thank you ਜੀ।